ਆਮ ਆਦਮੀ ਪਾਰਟੀ ਵੱਲੋਂ ਮੋਹਾਲੀ ਨੇੜੇ ਤੇਈ ਅਪ੍ਰੈਲ ਨੂੰ ਉਲੀਕੇ ਗਏ ਪਹਿਲੇ 'ਬੋਲਦਾ ਪੰਜਾਬ' ਯਾਨੀ 'ਪੰਜਾਬ ਡਾਇਲਾਗ' ਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ। ਇਹ 'ਬੋਲਦਾ ਪੰਜਾਬ' ਪ੍ਰੋਗਰਾਮ ਉਸ ਇਲਾਕੇ ਦੇ ਨੌਜਵਾਨਾਂ ਯਾਨੀ ਯੂਥ ਨੂੰ ਸਮਰਪਿਤ ਸੀ... ਸਾਡੀ ਤਾਂ ਕੋਸ਼ਿਸ਼ ਚਾਰ ਪੰਜ ਚਾਰ ਪੰਜ ਸੌ ਨੌਜਵਾਨਾਂ ਨਾਲ ਸਿੱਧਾ ਰਾਬਤਾ ਕਾਇਮ ਕਰਨ ਦੀ ਸੀ, ਪਰ ਉੱਥੇ ਘੱਟੋ-ਘੱਟ ਅੱਠ ਨੌਂ ਸੌ ਨੌਜਵਾਨਾਂ ਨੇ ਸ਼ਿਰਕਤ ਕੀਤੀ... ਕਿਉਂਕਿ ਰਿਸਪੌਂਸ ਚੰਗਾ ਸੀ, ਇਸ ਲਈ ਬਤੌਰ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਮੈਨੂੰ ਬਹੁਤ ਸੰਤੁਸ਼ਟੀ ਹੋਈ... ਪਰ ਜੋ 'ਬੋਲਦਾ ਪੰਜਾਬ' ਮੁਹਿੰਮ ਦੌਰਾਨ ਸੁਣਨ ਨੂੰ ਮਿਲਿਆ, ਉਸ ਨਾਲ ਇੱਕ ਤਰ੍ਹਾਂ ਨਾਲ ਅਫਸੋਸ ਵੀ ਹੋਇਆ... ਕੁਝ ਬੱਚਿਆਂ ਦੀ ਉਦਾਸੀ ਉਹਨਾਂ ਦੇ ਚਿਹਰੇ ਉੱਤੇ ਸਾਫ਼ ਝਲਕਦੀ ਸੀ... ਬਹੁਤ ਸਾਰੇ ਨੌਜਵਾਨ ਮੌਜੂਦਾ ਸਰਕਾਰ ਨਾਲ ਖਫਾ ਨਜ਼ਰ ਆਏ... ਕਈ ਮੌਜੂਦਾ ਸਿੱਖਿਅਕ ਪ੍ਰਣਾਲੀ ਤੋਂ ਨਿਰਾਸ਼ ਸਨ... ਇੱਕ ਹੋਣਹਾਰ ਖਿਡਾਰਨ ਲੜਕੀ ਨੇ ਦੱਸਿਆ ਕਿ ਕਿਵੇਂ ਰਾਜ ਸਰਕਾਰ ਦੀ ਅਣਗਹਿਲੀ ਅਤੇ ਭਾਵਹੀਣਤਾ ਕਰਕੇ ਉਸ ਦੇ ਸੁਪਨੇ ਸਾਕਾਰ ਨਹੀਂ ਹੋ ਸਕੇ... ਇੱਕ ਹੋਰ ਲੜਕੀ, ਜਿਸ ਦਾ ਹਸਬੈਂਡ ਨਸ਼ਿਆਂ ਦਾ ਸ਼ਿਕਾਰ ਹੋ ਗਿਆ ਹੈ, ਉਸਨੇ ਆਪਣੀ ਹੱਡ ਬੀਤੀ ਸਾਂਝੀ ਕੀਤੀ... ਜੋ ਉਸਨੇ ਕਿਹਾ, ਉਹ ਮੈਂ ਇੱਕ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰੂੰਗਾ... ਅਫਸੋਸ ਹੈ ਕਿ ਇਹ ਸਭ ਕੁਝ, ਯਾਨੀ ਨਸ਼ੇ, ਬੇਰੁਜ਼ਗਾਰੀ ਵਗੈਰਾ ਵਗੈਰਾ, ਆਪਣੇ ਅੱਜ ਦੇ ਪੰਜਾਬ ਦੇ ਨੌਜਵਾਨ ਭੁਗਤ ਰਹੇ ਨੇ, ਪਰ ਸੈਟੀਸਫੈਕਸ਼ਨ ਇਹ ਸੀ ਕਿ ਇਹ ਗੱਲਾਂ ਹੁਣ ਬਾਹਰ ਆ ਰਹੀਆਂ ਨੇ... ਨੌਜਵਾਨਾਂ ਨੇ ਖੁੱਲ੍ਹ ਕੇ ਸਿਰਫ ਸਵਾਲ ਹੀ ਨਹੀਂ ਪੁੱਛੇ, ਸੁਝਾਅ ਵੀ ਦਿੱਤੇ... ਦੋ ਸੌ ਅਠਾਰਾਂ ਸੁਝਾਅ ਲਿਖਤੀ ਰੂਪ 'ਚ ਸਾਨੂੰ ਉਸ ਫੰਕਸ਼ਨ 'ਚ ਦਿੱਤੇ ਗਏ, ਜਿਨ੍ਹਾਂ ਉੱਤੇ ਬੋਲਦਾ ਪੰਜਾਬ ਦੀ ਟੀਮ ਗੌਰ ਕਰ ਰਹੀ ਹੈ... ਬੋਲਦਾ ਪੰਜਾਬ ਦਾ ਹੁਣ ਕਾਫਲਾ ਤੀਹ ਅਪ੍ਰੈਲ ਨੂੰ ਸੰਗਰੂਰ ਪਹੁੰਚ ਰਿਹਾ ਹੈ। ਉੱਥੇ ਵੀ ਅਸੀਂ ਨੌਜਵਾਨਾਂ ਨਾਲ ਗੁਫ਼ਤਗੂ ਕਰਾਂਗੇ। ਜਿਵੇਂ ਮੈਂ ਅੱਗੇ ਕਿਹਾ ਸੀ ਕਿ ਸਾਡੀ ਯਾਨੀ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੋਵੇਗੀ ਕਿ ਨੌਜਵਾਨਾਂ ਦੇ ਮੌਜੂਦਾ ਮਸਲਿਆਂ ਬਾਰੇ ਜਾਣਕਾਰੀ ਹਾਸਲ ਕਰਕੇ, ਤੁਹਾਡੇ ਸਭ ਦੇ ਸੁਝਾਅ ਲੈ ਕੇ ਅਸੀਂ ਕੋਈ ਢੁਕਵੇਂ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।